ਲੋ ਬਾਈ, ਟੈਂਟ ਵਾਲੇ ਖੇਤ ਦੇ ਵਿੱਚ ਛਿੜਕਤਾ ਪਾਣੀ, ਰੌਣੀ ਵਾਲਾ ਕੰਮ ਲੈ ਲਿਆ, ਟੈਂਕਰ ਤੇ ਲੈ ਲਿਆ ਆਪਾਂ ਨੇ ਕੰਮ। ਲੋ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਬਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਦੁੱਧ ਧੀ ਪੁੱਤ ਖੁਸ਼ੀਆਂ ਖੇੜੇ, ਤੁਹਾਡੇ ਸਾਰਿਆਂ ਦੀ ਕਮਾਈਆਂ 'ਚ ਹੋਣ ਜੀ ਬਰਕਤਾਂ। ਤੇ ਲੋ ਜੀ, ਚੱਲ ਰਿਹਾ ਫਸਲਾਂ ਦਾ ਵੀ ਵਧੀਆ ਕੰਮ ਬਾਈ, ਪਾਣੀ ਲੱਗ ਗਿਆ ਵਾ। ਤੇ ਉਹ ਤੋਂ ਬਾਅਦ ਤੁਸੀਂ ਦੇਖਿਆ ਵੀ ਅਸੀਂ ਸਾਰਿਆਂ ਨੇ ਪਿਛਲੇ ਬਲੌਗਾਂ ਦੇ ਵਿੱਚ ਜਿਹੜਾ ਵਿਆਹ ਫੁੱਲ ਇੰਜੋਏ ਕੀਤਾ ਬਾਈ। ਤੇ ਬਾਕੀ ਤੁਹਾਡਾ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ, ਪਰਿਵਾਰ ਨੂੰ ਜਿਹੜੇ ਤੁਸੀਂ ਸੇਧ ਦੇਣ ਵਾਲੇ ਕਮੈਂਟ ਕਰਦੇ ਆ। ਤੇ ਵਿਆਹ ਵਾਲੇ ਹੁਣ ਬਾਈ ਜਿੱਥੇ ਟੈਂਟ ਲੱਗਿਆ ਤਾਂ ਆਪਾਂ ਆਪਣੇ ਉਹ ਖੇਤ ਦੇ ਵਿੱਚ ਖੜੇ ਆ, ਯਾਨੀ ਕਿ ਥੋੜਾ ਜਿਹਾ ਸਮਾਨ ਰਹਿ ਗਿਆ, ਇੱਕ ਆਹ ਤੇ ਇੱਕ ਮੈਟ। ਟਰੈਕਟਰ ਆਪਣਾ ਖੇਤ 'ਚ ਪਹੁੰਚ ਗਿਆ। ਆਪਣੇ ਸਾਰੇ ਪਰਿਵਾਰਕ ਮੈਂਬਰਾਂ ਨੂੰ ਮਿਲੋ ਪਹਿਲਾਂ। ਸਤਿ ਸ਼੍ਰੀ ਅਕਾਲ ਬੁਲਾ ਬੁਲਾ ਬਈ।
ਸਤਿ ਸ਼੍ਰੀ ਅਕਾਲ। ਮੇਰੇ ਵੱਲੋਂ ਫਿਰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਬਾਈ ਪਾਪਾ ਜੀ ਵੀ ਆਉਂਦੇ, ਉਹਨਾਂ ਨਾਲ ਹੀ ਮਿਲਾਉਂਦੇ ਆ। ਜਸ਼ਨ ਬਾਈ, ਸਾਨੂੰ ਅੱਧਾ ਕੁ ਘੰਟਾ ਲੱਗ ਗਿਆ ਵੀ ਸਫਾਈ ਹੋ ਗਈ ਤੀ, ਫੇਰ ਵੀ ਅਸੀਂ ਜਿਹੜਾ ਸਾਰਾ ਸਮਾਨ ਆ ਟੋਟਲੀ ਇਹ ਬੰਦਿਆਂ ਨੂੰ ਛੁੱਟੀ ਤੀ ਵੀ ਛੁੱਟੀ ਦਾ ਵੀ ਫਾਇਦਾ ਲੈ ਲਿਆ।
ਹਾਂਜੀ।
ਆਹ ਜਿਹੜੇ ਬਾਈ ਇਹ ਥੋੜੇ ਜਿਹੇ ਕਾਗਜ਼ ਰਹਿ ਗਏ ਤਾਂ ਹੁਣ ਖੇਤ 'ਚ ਗਲ ਜਾਣੇ। ਜਿੱਕਣ ਆਹ ਰਹਿ ਗਿਆ ਦੇਖੋ, ਆਹ ਚੀਜ਼ ਬਾਈ ਪਲਾਸਟਿਕ ਸਾਰੀ ਉਹ ਟੋਟਲੀ ਚੁੱਕਤੀ। ਤੇ ਹੁਣ ਇੱਕ ਪਰਮ ਨੂੰ ਆਹ ਚੀਜ਼ ਲੱਭੀ ਹੈ, ਕੱਦਾ ਲਈ ਫਿਰਦਾ ਦੇਖੋ। ਆਹ ਲੈ, ਪਾਣੀ ਦੀ ਬੋਤਲ। ਇਹ ਤਾਂ ਬਹੁਤ ਭੱਜਿਆ, ਬੂਟਾਂ ਦਾ ਹਾਲ ਦੇਖ ਇੱਧਰ ਕਿਆ ਕਰੀ ਫਿਰਦਾ ਲੈ। ਇਹਨੇ ਰੋਕਣਾ ਬਹੁਤ ਹੈ। ਇੱਕ ਬਾਈ ਉੱਧਰ ਭਾਣਜੀ ਆਈ ਵੀ ਆ, ਉਹਦੇ ਖਾਤਰ ਪੂਣੀ ਰੋਟੀ ਦੀ ਘਰ ਤੇ ਲਿਆਂਦੀ, ਉਹ ਦੇਖ ਬੈਠੀ ਟਰੈਕਟਰ ਪਰ। ਇਹ ਆ ਦੇ, ਇਹ ਇੱਥੇ ਬਿਠਾ ਲਈ ਵੀ ਆ। ਆ ਦੇ, ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਹੈਂ, ਠੀਕ ਨੀ। ਤੇ ਬਾਕੀ ਬਾਈ ਆ ਦੇਖੋ ਇੱਧਰ ਸਾਰਾ ਸਮਾਨ। ਜਸ਼ਨ ਜਿਕਣਾ ਪੁੱਤ ਕਾਗਜ਼ ਜਿਹਾ ਰਹਿ ਗਿਆ, ਇਹੋ ਜਿਹਾ ਵੀ ਛੱਡਣਾ ਨਹੀਂ ਹੈਗਾ, ਚੱਕਣਾ ਨਹੀਂ ਹੈ। ਆ ਆਹ ਲੀਰਾਂ ਜਿਹਾ ਬਾਈ ਬਹੁਤ ਸਮਾਨ ਤਾਂ ਇੱਕ ਆਹ ਸਾਰਾ ਸਾਡੇ ਹਲਾਂ 'ਚ ਫਸਣਾ। ਹਾਂ ਹਾਂ, ਢੱਕਣ ਢੁੱਕਣ 'ਚ ਜਿਹੜੇ ਰਹਿ ਗਏ ਪੁੱਤ ਚੱਕ ਲਓ, ਇੱਕ ਗਿੱਲਾ ਗਲ ਲੈਣੀ ਪਰ ਆਹ ਢੱਕਣ ਵੀ ਚੱਕ ਲਓ ਪੁੱਤ, ਆਹ ਲੀਰ ਵੀ ਚੱਕ।
ਆਹ ਲੀਰ ਵੀ ਚੱਕੋ। ਉਹ ਸਾਈਕਲ ਕੋ ਪਈ ਜੇ ਦੋ ਤਿੰਨ ਲੀਰਾਂ ਉਧਰ।
ਉਹ ਟਰੈਕਟਰ ਦੇ ਆਹ ਤਾਂ ਦਮ ਟੁੱਟ ਗਿਆ ਯਾਰ ਇਹਨਾਂ ਦਾ ਵੀ, ਇਹ ਵੀ ਕਿਆ ਕਰੇ।
ਰਹਿ ਵੀ ਕੁਛ ਨਹੀਂ ਗਿਆ ਹੁਣ।
ਉਧਰ ਪਾਪਾ ਜੀ ਵੀ ਦੇਖ ਲਓ ਬਾਈ ਸਾਰੇ ਲੱਗੇ ਹੈ ਨਵੇੜੇ ਨਾਲ ਦਾ ਜਿਹੜਾ ਮਾੜਾ ਮੋਟਾ ਢੱਕਣ ਹੈ ਉਹ ਵੀ ਹੋ ਹੋ ਜਾਊਗਾ, ਠੀਕ ਨੀ।
ਨਵੇੜੇ ਨਾਲ ਦੇ ਕੰਮ ਆ, ਨਵੇੜੇ ਨਾਲ ਦੇ ਕੰਮ ਆ। ਵਾਹ ਹੋਰ।
ਹਲੋ ਲੱਗੇ ਹੋਏ ਬਾਈ ਉਧਰ ਪਾਪਾ ਜੀ ਵੀ। ਉਹ ਦੇਖੋ ਕੁਆੜ ਬਾਈ ਸਾਰਾ ਇੱਕਣਾ ਰੱਖਤਾ, ਪਲਾਸਟਿਕ ਹੈ।
ਸਤਿ ਸ਼੍ਰੀ ਅਕਾਲ ਜੀ।
ਹੋ ਗਈ ਸਫਾਈ ਹੈ ਨਾ?
ਬਸ ਸਫਾਈ ਚੱਲਦੀ ਆ, ਇਹ ਕੱਪ ਕੁੱਪ ਜੇ ਚੱਕੋ।
ਆ ਤਾਂ ਫਿਰ ਇਹ ਲੱਗ ਤੇ ਮਹਾ ਕਰੇਟ ਜੇ ਚ ਦੇਖਦਾ ਥੈਲੇ ਚ ਪਾ ਲੈਂਦੇ ਆ ਚ ਹਨਾ।
ਹੂੰ ਆਹ
ਲੋ ਭਾਈ ਇੱਕਣਾ ਤਾਂ ਖੇਤ ਦੀ ਹੁਣ ਬਾਈ ਗੱਲ ਬਣ ਗਈ। ਸਾਰਾ ਸਮਾਨ ਜਿਹੜਾ ਆ ਟੈਂਕਰ ਪਾਉਣਾ ਬਾਈ ਹੁਣ ਆਪਾਂ ਨੇ, ਟੈਂਕਰ ਪਾ ਕੇ ਇਹ ਖੇਤ ਦੇ ਵਿੱਚ ਦੇਣਾ ਆਪਾਂ ਨੇ ਗੇੜਾ। ਬਾ ਵੇਟਿੰਗ ਆ ਸਿਰਫ ਉਹ ਸਮਾਨ ਦੀ, ਚੱਕ ਹੋ ਜਵੇ ਫਿਰ ਸਲਾਬੀ ਜਿਹੀ ਚੜ ਜੂਗੀ। ਆ ਦੇਖੋ ਲੱਗੇ ਹੋਏ ਬੰਦੇ ਸਾਰੇ।
ਇੱਕਣਾ ਬਾਈ ਬਾਪੂ ਨੇ ਸਾਜਰੇ ਸੱਚੇ ਸਾਰੇ ਆ ਭਾਣਜੀ ਆ ਉਤਰੇ ਹੀ ਉਤਰੇ ਉਤਰੇ ਉਤਰੇ। ਜਸ਼ਨ ਤਾਂ ਬਾਈ ਕਹਿੰਦੀ ਹੋਣੀ ਵੀ ਛੁੱਟਾ। ਦੇਖਿਓ ਬੰਦਾ ਬਾਈ।
ਮੈਂ ਤਾਂ ਇਹ ਹਾਲੀ ਹੈ ਮਿੱਠੀ
ਮਿਲਦੇ ਆ।
ਹਾਂ ਮੇਰੇ
ਹਾਂ ਹੁਣ ਠੀਕ ਪਤਾ ਲੱਗਦਾ ਹੁਣ ਜਿਹੜਾ ਪਰਸੋਂ ਗੋਲ ਗੱਪੇ ਲਈ ਫਿਰਦਾ ਤਾਰੇ। ਓ ਏਦਾਂ ਦੇਖ ਨਾ, ਹੁਣ ਲੱਗਦਾ ਪਤਾ ਜਿਹੜਾ ਪਰਸੋਂ ਗੋਲ ਗੱਪੇ ਲਈ ਫਿਰਦਾ ਤਾ। ਹਾਂ ਲੋ ਬਾਈ ਟੋਟਲੀ ਬਸ ਆਹ ਰਹਿ ਗਿਆ ਬਾਈ ਸਮਾਨ ਗੱਬੇ ਇਹਨਾਂ ਦਾ ਲਾਇਆ ਪਤਾ ਜਿੱਥੇ ਵੀ ਬੈਠਣ ਨੂੰ। ਇਹ ਗੱਡੀ ਪਹਿਲਾਂ ਭਰ ਲਈਏ, ਬਾਕੀ ਚਲੋ ਧਾਮ ਜਾਮ ਖਾਸਾ ਤਾਂ। ਹੁਣ ਦੂਸਰੀ ਫਾਂਟ ਚੱਲ ਰਹੀ ਬਈ ਖੇਤ ਦੇ ਵਿੱਚ, ਦੇਖ ਲਓ। ਲੈ ਭਾਣਜੀ ਵੀ ਉਤਰੇ ਹੀ। ਇਹ ਆਹ ਲਓ ਢੱਕਣ ਢੱਕਣ ਲੱਥੇ ਪਰ ਆਉਣੇ ਦੀਦੀ ਤੇ। ਇਹ ਆ ਬਾਕੀ ਟਰੈਕਟਰ ਆ ਕੇ ਖੜ ਗਿਆ ਤਾਂ ਅਸੀਂ ਟਰੈਕਟਰ ਤਾਂ ਖੜਾਤਾ ਤਾਂ ਵੀ ਲੈਟਰਨ ਵੀ ਠੀਕ ਰਹੇ ਆ ਵੀ ਟੈਂਕਰ ਪਾ ਲਈਏ। ਤੇ ਹੁਣ ਉਹ ਟਰਾਲਾ ਵੀ ਕੱਢ ਕੇ ਆਪਣਾ ਘਰ ਕੋਲ ਜਾਣਾ, ਉਹ ਜਾਈ ਜਾਂਦੇ ਬਾਈ ਉੱਥੇ ਗੇਰੇ ਨੂੰ। ਭਾਣਜੀ ਨਾਲ ਵਿੱਚ ਭਾਣਜੀ ਨੇ ਰੌਣਕ ਲਾਈ ਪਈ ਹੈ। ਪਾਪਾ ਜੀ ਛੇੜੀ ਜਾਂਦੇ। ਸਭ ਆਪਣੀਆਂ ਆਪਣੀਆਂ ਬਾਈ ਗੱਡੀਆਂ ਭਰਾਏ ਪਿਆ। ਦੇਖੋ ਉਹ ਪਰਮ ਦੀ ਸਾਈਕਲ ਹੀ ਖੜੀ ਹੈ, ਉਹ ਜਸ਼ਨ ਦੀ। ਆ ਦੇਖੋ
ਦੀਦੀ ਦੀਦੀ ਦੀਦੀ। ਹਾਂਜੀ।
ਉਹ ਆਕਾ ਆਕਾ ਕਰਦਾ ਮੈਂ ਬੱਗੂ ਕਿਆ ਕਰਦਾ ਹੈ ਹੈਂ।
ਹਾਂ, ਮੈंने ਕੁਛ ਤਾਂ ਕਰਾ ਨਹੀਂ।
ਉਹ ਬਾਈ ਆ ਗਈ ਉੱਧਰ ਬੈਲ ਗਾੜੀ ਕੱਖ ਲੈ ਕੇ।
ਪਾਪਾ ਜੀ ਅੱਧੇ ਤਾਂ ਮਿੱਟੀ ਵਿੱਚ ਦਬੇ ਪਏ ਆ, ਦੇਖੋ ਮਿੱਟੀ ਵਿੱਚ ਦਬੇ ਪਏ।
ਹੈਂ ਚੱਲ ਇਹ ਜਿਹੜੇ ਵਿੱਚ ਦਬੇ ਵੇ ਉਹ ਰਹਿਣ ਤੋਂ ਕੱਢਣ ਨੂੰ, ਠੀਕ ਹੈ।
ਮੇਰਾ
ਪਰਮ ਦਿਖਾਈ ਤਾਂ ਮੜੇ ਜੇ। ਆ ਆਹ ਹੈ ਬਾਈ, ਆਹ ਮਸ਼ੀਨ ਹੈ ਨਾ ਜਿਹੜੀ। ਬਸ ਬਸ ਰਹਿਣ ਦੇ ਰਹਿਣ ਦੇ ਪੁੱਤ ਰਹਿਣ ਦੇ, ਉਹੀ ਚੱਕ ਲੈ। ਗੋਡਾਂ ਲਵੇੜ ਉੱਠ ਖੜ, ਦਿਖਾਈ ਤਾਂ। ਆ ਦੇਖੋ ਨਾ ਇੱਧਰ ਨੂੰ ਮੂੰਹ ਕਰਕੇ ਦੱਸ, ਗੋਲ ਗੱਪੇ ਕਿੰਨੇ ਕੁ ਖਾਦੇ ਤੇ?
ਮੇਰਾ ਬਹੁਤ।
ਬਹੁਤ। ਤੇ ਆਹ ਕੌਲੀਆਂ ਹੋਰੀ ਗੇਰੀ ਗਿਆ ਖਾ ਖਾ ਕੇ ਗੋਲ ਗੱਪਿਆਂ ਦੀਆਂ ਹੈ। ਜਸ਼ਨ ਬਾਈ ਤੈਂ ਦੱਸ ਇੱਧਰ ਨੂੰ ਮੂੰਹ ਕਰਕੇ, ਤੈਂ ਕਿੰਨੇ ਗੋਲ ਗੱਪੇ ਖਾਦੇ ਤੇ?
ਮੈਂ ਵੀ ਖਾ ਲਏ, ਖਾ ਲਏ।
ਹੈਂ ਮੈਂ ਤੇ ਦਿਖਾਤਾ ਹੁਣ। ਲੈ ਘਸ ਗਈ ਚੁੱਕਦੇ ਨੀ ਹੈਂ। ਚਲੋ ਬਾਈ ਚੱਲ ਰਿਹਾ ਕੰਮ, ਬਾਕੀ ਪਾਣੀ ਛਿੜਕਦੇ ਆ, ਖੇਤ ਦੀ ਹੋ ਗਈ ਟੋਟਲੀ ਸਫਾਈ। ਲੋ ਆਹ ਸਮਾਨ ਰਹਿੰਦਾ ਉਹਨਾਂ ਦਾ, ਆਹ ਦਸ ਪੰਦਰਾਂ ਮਿੰਟ ਉਹਨਾਂ ਨੇ ਝਾੜ ਕੇ ਉੱਪਰ ਉੱਪਰ ਰੱਖੇ ਹੋਏ ਆ। ਬਾਕੀ ਆ ਪੱਟਣਾ ਫਿਰ ਆਪਾਂ ਨੇ ਆਪਣਾ ਬਾਈ ਟੈਂਕਰ ਪਾਉਣਾ। ਤੇ ਬਾਕੀ ਚਲੋ ਇੱਥੇ ਬਾਈ ਰੌਣਕ ਲੱਗੀ ਵੀ ਸੀ ਪਰਸੋਂ ਪੂਰੀ। ਉਹ ਗੰਨੇ ਦੀਆਂ ਭਰੀਆਂ ਦੋ ਤਿੰਨ ਰਹਿੰਦੀਆਂ, ਉਹ ਚੱਕ ਹੋ ਜਾਣੀਆਂ। ਲੈ ਚੁੱਕ ਹੋ ਗਿਆ ਟੋਟਲੀ। ਹਾਂ ਹਾਂ ਪੁੱਤ ਕੱਲਾ ਕੱਲਾ ਢਾੜ ਸਾਰਾ ਚੱਕ ਦੇਣਾ। ਇਹ ਇਹ ਗਲਨੇ ਨਹੀਂ ਹੈਗੇ, ਖੇਤ 'ਚ ਰਹਿਣੇ ਆ ਇਹ, ਠੀਕ ਹੈ।
ਆ ਲੈ, ਆ ਦੇਖੋ ਬਾਈ ਬੋਤਲਾਂ ਦੇ ਢਾਟ। ਹਾਂ, ਆ ਦੇਖੋ ਕੱਕਣਾ ਪਿਆ, ਇਹੀ ਰਹਿ ਗਏ ਤੇ ਬਰੀਕੀ ਕੰਮ। ਮੋਟੇ ਮੋਟੇ ਪਹਿਲਾਂ ਚੁੱਕ ਲੈ। ਝੋਲੀ ਮੋਟਰ 'ਚ ਪਈ ਆ, ਝੋਲੀ ਲਿਆਉਂਦੇ ਆ ਯਾਰ, ਠੀਕ ਨੀ? ਚਲੋ, ਉਹ ਪਾਪਾ ਜੀ ਪਹੁੰਚ ਗਏ ਟਰੈਕਟਰ ਕੋਲ, ਹੱਥ ਸੇਕਦੇ ਆ ਮੈਨੂੰ ਲੱਗਦੀ ਆ। ਉਹ ਦੇਖੋ ਗਰਮ ਲੱਗੇ ਕੁਛ ਕਰਨ, ਇਹ ਆਪਣਾ ਹੀ ਦਿਮਾਗ ਲੜਾ ਰਹੇ ਆ ਕੋਈ। ਓਹੋ, ਸੀਖਾਂ ਦੀ ਡੱਬੀ ਬਾਈ ਸਲਾਬ ਹੋ ਗਈ। ਉਹ ਦੇਖੋ ਸੀਖਾਂ ਦੀ ਡੱਬੀ ਸਲਾਬ ਹੋ ਗਈ, ਸਲਾਂਸਰ ਦੇ ਹੇਠਾਂ ਲੱਗੇ ਹੋਏ ਗਰਮ ਕਰਨ। ਆ ਲੈ ਆਪਣਾ ਬੰਦਾ ਦੇਖੋ, ਇਹ ਹੂੰ ਲੱਗਿਆ ਵਾ ਕੰਮ। ਇੱਧਰ ਲੱਗੇ ਹੋਏ ਆ, ਉਧਰ ਬੂਟ ਲੱਗੀ ਵੀ ਪਾਉਣ ਕਸਣ ਹੈ। ਵਿਆਹ ਚੱਲਦਾ ਬਾਈ। ਆ ਲੈ, ਉਹ ਭਾਂਜੀ ਨੇ ਰੌਣਕ ਲਾਈ ਪਈ ਹੈ। ਆ ਦੇਖ, ਇਹ ਆਹ ਸਾਦੀ ਬਾਈ ਆਪਣੀ ਆਪਣੀ ਡਿਊਟੀ। ਜਸ਼ਨ ਹੋ ਗਈ ਗੇਰਨ। ਆ ਲੈ, ਚਲੋ ਚੱਲ ਰਿਹਾ ਜੀ ਕੰਮ। ਅਮਨ ਪਹੁੰਚ ਗਿਆ ਉਹ ਸਾਹਮਣੇ। ਧੁੱਪ ਵੀ ਬਾਈ ਚੜ੍ਹਦੀ ਜਾਂਦੀ, ਦੇਖੋ ਜਿਉਂ ਜਿਉਂ ਐਨ ਪੂਰਾ ਮੌਸਮ ਖੁੱਲਦਾ ਜਾਂਦਾ। ਲੋ ਬਾਈ, ਲਾਤਾ ਟਰਾਲੇ ਦਾ ਵੀ ਨੰਬਰ। ਇਹ ਵੀ ਬਾਈ ਫਿਰ ਜਾ ਕੇ ਸੇਫ ਜਗ੍ਹਾ ਖੜ ਜੂਗਾ, ਉਰੇ ਤਾਂ ਫਿਰ ਕਿਤੇ ਖੜਾਉਣ ਨੂੰ ਜਗ੍ਹਾ ਹੈ ਨਹੀਂ। ਉਹ ਬੰਦਾ ਆਪਣਾ ਉਹ ਪਹੁੰਚ ਗਿਆ ਬਾਈ, ਚੁੱਕਦਾ ਚੁੱਕਦਾ ਉਹ ਉਹ ਲੱਗਿਆ ਵਾ, ਜਸ਼ਨੀ ਲੱਗੀ ਵੀ ਉਹ ਸਾਹਮਣੇ। ਉਹ ਦੇਖੋ, ਉਹ ਲੱਗਿਆ, ਉਹ ਲੱਗਿਆ ਵਾ। ਉਹ ਬੋਤਲ ਪਾਣੀ ਵਾਲੀ। ਚਲੋ ਉਹ ਦੇਖੋ, ਉਹ ਦੇਖੋ, ਦੇਖੋ ਪਾਣੀ ਲੱਗਿਆ ਪੀਣ। ਇਹ ਖੜ ਜਾ, ਖੜ ਜਾ ਜਸ਼ਨ, ਮੈਂ ਲਾਦੀ ਨੂੰ ਮੂੰਹ ਨਾਲ ਢੱਕਣ ਖੋਲ ਲਿਆ, ਬੋਤਲ ਗੇਰਤੀ ਉਹਨੇ। ਖੜ ਜਾ, ਇਹ ਦੇਖੋ ਕੀ ਕਰ ਰਿਹਾ ਹੈ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਬਹੁਤ ਢੱਕਣ ਹੋ ਗਿਆ ਜਸ਼ਨ ਹਨਾ।
ਹੋਰ ਇੰਨੀਆਂ ਬੋਤਲਾਂ ਨੇ ਜਿੰਨੇ ਢੱਕਣ ਹੈ।
ਆ ਲਓ ਬਾਈ, ਆ ਢੱਕਣ, ਆਹ ਬੋਤਲਾਂ ਸਾਰੀਆਂ ਵੇਚਣ ਵਾਲੀਆਂ ਇਕੱਠੀਆਂ ਕਰਤੀਆਂ। ਪੈਸੇ ਵੱਟਣੇ ਜਸ਼ਨ ਤਾਂ ਹਨਾ, ਖੁੱਲੇ ਜੇ ਹਨਾ।
ਹੋਰ
ਸਵਾਲ ਆ ਫਿਰ ਆਪਣਾ ਝੋਲਾ। ਨਹਾਈ ਨਹਾਈ ਨਹਾਈ। ਉਹ ਜਿਹੜਾ ਉੱਥੇ ਮੂੰਹ ਨਾਲ ਖੋਲ ਕੇ ਬੋਤਲ ਗੇਰ ਕੇ ਆਇਆ, ਉਹ ਉਹ ਵੀ ਤਾਂ ਹੋਣੀ ਸੀ। ਆ ਦੇਖੋ ਬਾਈ, ਹੋ ਜਿਹੜੀ ਬੋਤਲ ਗੇਰ ਕੇ ਆਇਆ ਉੱਥੇ, ਉਹਨਾਂ ਨੂੰ ਆਮੜਾ ਜਾ ਆਈ ਯਾਰ ਆਈ ਦੰਦਾਂ ਚਿੱਟਾ ਮੈਂ ਗੰਗੂਰਾ ਠੰਡੇ ਦੀ ਬੋਤਲ ਲਿਆ ਮੈਂ ਇੱਕ। ਦਿਖਾਈ ਮੜਾ, ਦਿਖਾਈ ਦਿਖਾਈ, ਸਾਹ ਤਾਂ ਚੜਿਆ ਵਾ ਨਾ। ਐ ਦੱਸ, ਜਿਹੜੀ ਹੈ ਉੱਥੇ ਉਹ ਮੂੰਹ ਨਾਲ ਢੱਕਣ ਖੋਲ ਕੇ ਬੋਤਲ ਗੇਰਿਆ ਆ, ਕੱਲੇ ਢੱਕਣ ਥੋੜੋ ਲਿਆਉਣੇ।
ਹੁਣ ਟੋਟਲੀ ਕੋਈ ਵੀ ਬੀੜਾ ਨਹੀਂ ਹੋਣਾ ਇੱਕ ਦੋ ਤੋਂ ਇਲਾਵਾ।
ਚਲੋ ਠੀਕ ਹੈ। ਲੋ ਬਈ, ਦੇਤੀ ਬੰਦਿਆਂ ਨੂੰ ਛੁੱਟੀ ਆਪਾਂ ਨੇ ਡੇਢ ਘੰਟੇ ਦੀ ਮੁਸ਼ੱਕਤ ਤੋਂ ਬਾਅਦ। ਪਹਿਲਾਂ ਵੀ ਲੱਗੇ ਰਹੇ। ਆ ਲੋ ਤਾਂ ਬੰਦਾ ਦੇ ਗੁੱਟਾ ਵੀ ਖੋਲ ਲੈਣਾ। ਦਿਖਾਈ ਗੁੱਟਾ ਢਿੱਲਾ ਤਾਂ ਨਹੀਂ ਕਰਿਆ? ਨਹੀਂ ਨਹੀਂ, ਠੀਕ ਹੈ। ਲੋ ਬਾਈ, ਇੰਨੀ ਮਿਹਨਤ ਹੋਈ ਡੇਢ ਘੰਟੇ ਨੂੰ, ਪਤਾ ਨਹੀਂ ਹੁਣ ਗਏ। ਉਹ ਆ ਗਿਆ ਟਰੈਕਟਰ ਵੀ ਬਾਈ, ਇਹਨਾਂ ਨੇ ਬੰਦਾ ਲੈ ਕੇ ਸਾਰਾ ਟੈਂਕਰ ਪੈਣਾ। ਲਾ ਪਾਤਾ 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 ਬੰਦਾ ਨੇ। ਲੈ ਜਾ ਲੈ ਜਾ ਲੈ ਜਾ ਲੈ ਜਾ, ਲਿਆ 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 ਲਿਆ। ਓਕੇ,
ਮੈਂ ਕਹਿੰਦਾ ਕਹਾਂ ਲੈ ਲਿਆ ਬੜਾ ਜਿਹਾ।
ਲੈ ਲੈ ਨਾ ਬਸ ਤੂੰ ਪਾ ਸਿੱਧਾ ਅੱਗੇ, ਮਾੜਾ ਜਿਹਾ ਅੱਗੇ ਕਰਕੇ ਇੱਧਰ ਕਰ, ਮਾੜਾ ਜਿਹਾ ਚੱਕੇ ਤੇ ਨਿਕਲ ਜਾਣੀ ਪੈਨ।
ਹਾਂ,
ਲਿਆ ਲਿਆ, ਓਕੇ, ਚੱਕ ਲਿਫਟ, ਚੱਲ ਛੱਡ ਦੇ, ਚੱਲ ਪਿਆ ਕੰਮ। ਇੱਕਣਾ ਬਾਈ। ਲੋ ਬਾਈ, ਖੇਤ ਤਿਆਰ ਕਰਨ ਤੋਂ ਬਾਅਦ ਸਿੱਧਾ ਪਹੁੰਚ ਗਏ ਬੀਜਾਂ ਵਾਲੀ ਦੁਕਾਨ ਤੇ। ਬੀਜ ਪਏ ਆ ਬਾਈ ਆਹ ਅੱਠ ਸੌ ਛੱਬੀ, ਇਹ ਲੇਟ ਵਾਲੇ ਜੇ ਅਗੇਤੇ ਆ ਬਾਰਾਂ ਸੌ ਸੱਤਰ, ਸਾਰੇ ਬੀਜ ਪਏ ਆ ਉੱਪਰ ਲਿਖਿਆ ਹੋਇਆ ਉੱਪਰ।
ਇੱਕ ਤਾਂ ਆ ਬੀਜ ਕਹਿੰਦੇ ਬੀਜ ਹੋਣਾ ਲੇਟ ਉਨੱਤੀ ਸਟਾਰਟ
ਹੈਂ, ਉਨੱਤੀ ਸਟਾਰਟ, ਇਹ ਵੀ ਮੈਂ ਕਹਿੰਦਾ ਉਨੱਤੀ ਸਟਾਰਟ ਹੀ ਲੈ ਫਿਰ। ਉਹ ਭਾਈ ਇੱਕ ਹੋਰ ਆਈਟਮ ਲੈ ਲਈ ਕਣਕ ਦੇ ਦਾ, ਦੂਸਰਾ ਰੇਹ ਪਾਉਣਾ।
ਇਹ ਵੀ ਗੋਲਡ।
ਹੁਣ ਆਏ ਵੇ ਦੁਕਾਨ ਪਰ, ਕਹਿੰਦੇ ਖਾਲੀ ਤਾਂ ਮੁੜਨੀ ਹੁਣ। ਆਹ ਲੱਤੀ ਬਾਈ ਤਾਕਤ ਖਾਤਰ ਦੂਸਰੇ ਰੇਹ ਚ ਪਾਵਾਂਗੇ ਇਹ।
ਕੱਢ ਲੈ।
ਮਾਲ ਖੱਤੀ 'ਚ ਵੀ ਖਾਸਾ ਪਾਉਣਾ ਪੈਣਾ।
ਹੈਂ, ਖੱਤੀ 'ਚ ਤਾਂ ਮਾਲ ਪੈ ਜਾਣਾ ਭਲਾ, ਘਬਰਾਇਆ ਕਾਹਦਾ।
ਇਹਦਾ ਥੈਲਾ ਹੀ ਪਾਉਣਾ ਪੈਣਾ ਖਜੂਰੀ, ਇਹ ਡਾਏ ਦਾ।
ਡਾਏ ਦਾ ਥੈਲਾ ਪਾ ਦਿੰਦੇ ਆ। ਚੱਕ ਪਾ ਫਿਰ ਵਿੱਚ ਇਹਦੇ। ਬਾਈ ਆਪਣੀ ਤਿਆਰੀ ਤੋਂ ਬਾਅਦ ਆਪਾਂ ਦਾ ਕੰਮ ਰੁਕਿਆ ਪਤਾ, ਬੀਜ ਵੀ ਆ ਗਿਆ। ਹੁਣ ਮਸੀਂ ਬਾਈ ਬੰਦੇ ਪਹੁੰਚੇ, ਹੈ ਤਾਂ ਆਪਣਾ ਰਿਸ਼ਤੇਦਾਰ ਆ। ਇਹ ਕਹਿੰਦੇ ਵੀ ਅਸੀਂ ਵੀ ਪਰਸੋਂ ਦੇ ਲਗਾਤਾਰ ਲੱਗੇ ਹੋਏ ਆ। ਇਹ ਪਿਆਰ ਨਾਲ ਪਿਆਰ ਨਾਲ ਆ ਇੱਕ ਨਾ ਉਤਰਨਾ ਤਾਂ ਬਾਈ, ਅਮਨ ਤਾਂ ਚੜਿਆ ਤਾਂ ਉੱਪਰ, ਪਰ ਇਹ ਹਿਸਾਬ ਕਿਤਾਬ ਇਹਨਾਂ ਨੂੰ ਪਤਾ। ਓਕੇ ਬਾਈ, ਟਾਟਾ, thank you.
ਕੋਈ ਗਲਤੀ ਫਲਤੀ ਮਾਫ
ਨਹੀਂ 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 ਬਾਈ, ਜੇ ਸਾਤੇ ਹੋਈ ਤਾਂ ਸਾਨੂੰ ਦੱਸ ਦੇ।
ਆਹ ਨਾ, ਕੋਈ ਚੱਕਰ ਨਹੀਂ ਵੀਰੇ।
ਹੂੰ ਲੋ ਬਾਈ, ਲੋ ਬਾਈ, ਪਹਿਲਾਂ ਪਹਿਲਾਂ ਉੱਥੇ ਉੱਥੇ ਵਾਹੁਣਾ ਜਿੱਥੇ ਜਿੱਥੇ ਗੱਡੀਆਂ ਨਿਕਲੀਆਂ ਵੀਆਂ। ਮੈਨੂੰ ਕਹਿੰਦਾ ਵੀ ਉੱਥੇ ਉੱਥੇ ਬਾਦੀ, ਮੈਂ ਵੀ ਚੱਲ ਤੂੰ ਬਹਿ ਜਾ, ਮੈਂ ਲਿਆਉਂਦਾ ਬੀਜ। ਆਹ ਦੇਖੋ ਕਿੰਨਾ ਕੈੜਾ ਹੈ, ਕਿਉਂਕਿ ਗੱਡੀਆਂ ਵੀ ਕਾਫੀ ਨਿਕਲੀਆਂ, ਬਾਕੀ ਗਿੱਲ ਨਿਕਲੀ ਜਾਂਦੀ ਹੈ ਬਾਈ। ਚਲੋ ਪਾਣੀ ਛਿੜਕੇ ਨੂੰ ਵੀ ਥੋੜ੍ਹਾ ਟਾਈਮ ਹੋਇਆ। ਇੱਧਰ ਖੇਤ ਨੇ ਗਿੱਲ ਜੀ ਸਾਂਭ ਲਈ। ਆਇਆ ਬਾਈ, ਸਿਆਣੇ ਦੀ ਸੋਚ ਆਪਣੀ ਹੈ। ਜੇ ਮੈਂ ਹੁੰਦਾ ਮੈਂ ਸਾਰਾ ਖੇਤ ਵਾਹੁਣ ਲੱਗ ਜਾਣਾ ਤਾਂ, ਪਰ ਇਹਨਾਂ ਨੇ ਐਂ ਵੀ ਜਿੱਥੇ ਗੱਡੀਆਂ ਨਿਕਲੀਆਂ ਵੀ ਪਹਿਲਾਂ ਉੱਥੇ ਉੱਥੇ ਇੱਕ ਗਿੱਲਾਂ ਵਾਹੁਣਾ ਹੈ। ਇਹ ਠੀਕ ਹੈ, ਚਲੋ ਖੇਤ ਦੀ ਮਿੱਟੀ ਦੀ ਵੀ ਲੇਸ ਜੀ ਬਣ ਜਾਂਦੀ ਫਿਰ। ਇਹ ਖੇਤ ਪੰਜ ਛੇ ਗਿੱਲਾਂ ਵਾਹ ਹੋ ਜੂਗਾ, ਦੂਆ ਚਾਰ ਗਿੱਲਾਂ ਵਾਹ ਹੋ ਜੂਗਾ, ਐਂ ਆ। ਟਰੈਕਟਰ ਨੂੰ ਕੋਈ ਯਾਦ ਨਹੀਂ ਬਾਈ, ਨੌ ਨੌ ਫਾਲੇ ਆ, ਗਿਆਰਾਂ ਗਿਆਰਾਂ ਫਾਲੇ ਚਾਹੀਦੇ ਆ। ਜਿੱਥੇ ਜਿੱਥੇ ਨੂੰ ਗੱਡੀਆਂ ਗਈਆਂ ਉੱਥੇ ਉੱਥੇ ਨੂੰ ਬਾਈ। ਇੱਧਰਲੀ ਜਗ੍ਹਾ ਪਹਿਲਾਂ ਵਾਹੂਗਾ ਬਾਪੂ ਸਾਰੀ, ਫੇਰ ਚਲੋ ਆਪਾਂ ਵੀ ਆਪਣਾ ਬੀਜ ਲੈ ਕੇ ਆਉਂਦੇ, ਜਾਨੂੰ ਆ ਕੇ ਮੁੜ ਕੇ ਦਿਖਾਉਂਦੇ ਵੀ ਕਿੰਨੀ ਕੁ ਬਾਈ ਕਰ ਚੁੱਕੇ ਆ। ਕੋਈ ਹੁਣ ਲਿਆਂਦੀ ਦੂਈ ਗੱਡੀ, ਜਿਹੜੀ ਪਤਾ ਤੁਹਾਨੂੰ ਵੀ ਤੇਲ ਨਹੀਂ ਖਾਂਦੀ ਕੁਛ ਵੀ। ਜਾਨੋਂ ਆਉਂਦੇ ਨੂੰ ਬਾਪੂ ਨੇ ਦਹੌਰ ਨੂੰ ਪਾੜਾ ਜੋੜਤਾ। ਤੇ ਉੱਧਰ ਚੱਲ ਰਹੀ ਆ ਬਾਈ ਸ਼ੂਟਿੰਗ, ਉਹ ਦੇਖੋ। ਆ ਲੋ ਬਈ, ਬਾਪੂ ਨੇ ਵੀ ਪੂਰਾ ਪਾਇਆ ਪਿਆ ਬੜਾ ਹੀ ਗੇਰ। ਇਹ ਵੀ ਕਹਿੰਦਾ ਵੀ ਮੈਂ ਨਹੀਂ ਹਟਣਾ। ਦਹੌਰ ਨੂੰ ਮੈਨੂੰ ਵੀਹ ਕੁ ਮਿੰਟ ਲੱਗੇ ਆ। ਚਲੋ ਐਂ ਤਾਂ ਭਲਾ ਟਰੈਕਟਰ ਦਾ ਤੋਰਾ ਫਿਰ ਖਾਸਾ ਕਰ ਦਿੰਦਾ। ਲੈ ਘੋੜੀ ਵੀ ਬਾਈ ਨਾਲ ਦੀ ਨਾਲ ਚੱਲ ਰਹੀ ਆ, ਉਹ ਦੇਖੋ। ਮਤਲਬ ਦੀ ਘੋੜੀ ਸਿੱਖਣ ਵਾਲਾ ਬੰਦਾ। ਲੈ ਵੀ ਪਾਇਆ ਪਿਆ ਬਾਈ ਮਹਿੰਦਰ ਨੇ ਬਾਗੀਆਂ ਖੇਤ 'ਚ। ਲੋ ਬਈ ਮੋੜ ਲਿਆ ਤਹੇਰ ਦੇ ਪਾੜੇ ਨੂੰ। ਇਹ ਇਹ ਲੱਗਦਾ ਬਕਾਤਾ ਬਾਈ ਸਿੱਧਾ ਤਹੇਰ ਨੂੰ। ਹੁਣ ਬਾਈ ਫਾਲੇ ਬੰਨਣ ਲੱਗਿਆ ਰਿਪਟ ਨਾਲ ਦੁਬਾਰਾ ਫੇਰ ਉੱਚੇ ਕਰੂਗਾ, ਪਤਾ ਨਹੀਂ ਕਿਆ ਗੱਲ ਹੈ। ਲੋ ਲਾਇਆ ਗੇਰ, ਲੋ ਤਹੇਰ ਨੂੰ ਚੱਲ ਪਿਆ। ਇੱਧਰ ਤਾਂ ਬਾਈ ਪਤਾ ਨਹੀਂ ਕਿੰਨੀ ਕੁ ਗੇਲਾਂ ਬਾਹ ਹੋ ਲਿਆ ਹੋਣਾ, ਕਿਉਂਕਿ ਪਹਿਲਾਂ ਵੀ ਸਪੈਸ਼ਲੀ ਬਾਹ ਹੋ ਗਿਆ। ਲੋ ਹੁਣ ਖੇਤ ਦੀ ਬਾਈ ਗੱਲ ਬਣ ਗਈ ਪੂਰੀ ਐਨ ਐਨ ਪੱਧਰਾ ਜਿਹਾ ਹੋ ਗਿਆ। ਪਹਿਲਾਂ ਵੀ ਬਹਿ ਚੱਕਿਆ ਇਹ, ਪਹਿਲਾਂ ਹੋਰ ਤਵੀਆਂ ਨਾਲ ਤਹੇਰ ਤਿੰਨ ਕਿੱਲਾ ਹਲਾਂ ਨਾਲ ਵੱਤ ਤੇ ਸੁਹਾਗੇ ਦਾ ਕੋਈ ਅੰਤ ਹੀ ਨਹੀਂ ਤਾਂ। ਟੈਂਟ ਕਰਕੇ ਸੁਹਾਗਾ ਦਾ ਜੀ ਮੈਂ ਦਸ ਕਿੱਲਾ ਹੀ ਮਾਰ ਚੁੱਕਿਆ ਇਹਦੇ ਪਰ ਖੇਤ ਪਰ। ਲੋ ਬਾਈ ਆਹ ਹੈ ਬਾਈ ਮਿੰਨੀ ਮਿੰਨੀ ਚਲਾਈ ਅਸਲੀ ਜਿਹੜੀ ਆਰਾਮ ਨਾਲ ਬਾਈ ਚੱਲ ਰਹੀ ਸ਼ੂਟਿੰਗ। ਤੇ ਬਾਈ ਬਾਈ ਦਿਖਾਉਂਦਾ ਤੁਹਾਨੂੰ ਮੈਂ ਵੀ ਬਾਪੂ ਦਾ ਬਹਾਈ ਦਾ ਹਿਸਾਬ ਕਿਹੜਾ। ਦੇਖੋ ਬਈ ਵੀ ਕਿਹੜਾ ਹਿਸਾਬ ਚੱਲਦਾ। ਇੱਕ ਇੱਕ ਪੜ ਦਾ ਪਾੜਾ ਛੱਡਦੇ ਜਾਈ ਜਾਣਾ, ਗਾਹਾਂ ਗਾਹਾਂ ਮੋੜੀ ਜਾਣਾ, ਇੱਕ ਇੱਕ ਢੱਕਦੇ ਆਈ ਜਾਣਾ। ਆਹ ਦੇਖੋ, ਇੱਕ ਆਹ ਛੱਡਤਾ, ਆਹ ਪਾੜਾ, ਆਹ ਛੱਡਤਾ, ਆਹ ਪਾੜਾ, ਆਹ ਛੱਡਤਾ, ਆਹ ਪਾੜਾ, ਉਹਦੇ ਬਾਅਦ ਉਹ ਉੱਪਰ ਪਾੜਾ ਲੈ ਗਿਆ ਬਾਈ। ਇਹ ਕਿਹੜੀ ਬਾਈ ਇਹ? ਉਹ ਦੇਖੋ ਉਹ ਫੇਰ ਛੱਡਿਆ ਆ ਇੱਕ ਨਾ ਬਾਈ ਇਹ ਬਾਈ। ਇੱਧਰ ਸ਼ੂਟਿੰਗ ਦਰਾਦਰ ਚੱਲ ਰਹੀ ਹੈ ਪੂਰੀ ਮੁੰਡਿਆਂ ਦੀ। ਲੋ ਬਾਈ ਖੇਤ ਦੀ ਗੱਲ ਬਣ ਗਈ ਬਾਈ। ਹੁਣ ਤਾਂ ਹੁਣ ਸੁਹਾਗਾ ਮਾਰਾਂਗੇ, ਪੁੱਛ ਲੈਂਦੇ ਇੱਕ ਕਿੱਲਾ ਜੇ ਰੋਟਾਵੇਟਰ ਨਾਲ ਵਾਹੁਣਾ, ਨਹੀਂ ਸੁਹਾਗਾ ਮਾਰ ਕੇ ਛਿੱਟਾ ਦੇ ਕੇ ਫਿਰ ਰੋਟਾਵੇਟਰ ਨਾਲ ਵਾਹਾਂਗੇ ਜੀ ਇਹਨੂੰ। ਐਨ ਪੂਰੀ ਤਸੱਲੀ ਬਖਸ਼। ਆ ਲੋ ਟਰੈਕਟਰ ਦਾ ਨਾਲੇ ਜ਼ੋਰ ਨਹੀਂ, ਐਨ ਆਰਾਮ ਨਾਲ ਮੁੜੀ ਜਾਂਦਾ। ਸੁਹਾਗੇ ਨੂੰ ਵੜ ਗਿਆ ਬੰਦਾ ਸਾਡਾ। ਹੁਣ
ਕਣਕ ਤਾਂ ਨਹੀਂ ਬੀਜੀ ਹਲੇ?
ਕਣਕ ਹੋਣੀ ਤੇ ਬਾਅਦ ਛਿੱਟਾ ਦੇ ਕੇ ਰੋਟਾਵੇਟਰ ਨਾਲ ਵਾਹ ਦੇਣਾ।
ਅੱਛਾ ਜੀ।
ਹੁਣ ਯਾਰ ਬਣ ਗਈ ਖੇਤ ਦੀ ਗੱਲ।
ਘੋੜੇ ਭਜਾਉਂਦੇ ਆ।
ਉਹ ਉੱਧਰ ਵੀ ਚੱਲ ਰਹੇ ਆ ਟਰਾਇਲ ਪੂਰੇ, ਸੁਹਾਗਾ ਵੀ ਦੁਬਾਰੇ ਚੱਲੂਗਾ। ਜਿਹੜਾ ਹਿਸਾਬ ਨਾਲ ਛੋਟਾ ਪਾੜਾ ਭਰਦਾ ਬਾਪੂ।
ਲੈ ਬਈ ਚਾਚੇ ਚੱਲੇ ਰੇਹ ਦਾ ਛੱਟਾ ਦੇਣ।
ਹਾਂ, ਕਣਕ ਕੱਢਣੀ ਪੈ ਗਈ ਪਹਿਲਾਂ, ਰੇਹ ਦਾ ਛਿੱਟਾ ਦੇਣਾ ਬਾਪੂ ਨੇ ਦੇਣਾ ਕਣਕ ਦਾ। ਕਹਿੰਦਾ ਪਹਿਲਾਂ ਤੂੰ ਰੇਹ ਨੂੰ ਲੱਗ ਜਾ। ਵਾਹਿਗੁਰੂ ਸੱਚਾ ਪਾਤਸ਼ਾਹ। ਰੇਹ ਵੀ ਖੁੱਲਾ ਹੀ ਪਾ ਦੇਣਾ।
ਹਾਂ ਹਾਂਜੀ।
ਉਹਦਾ ਮੁੰਡਾ ਨਿਆਣੇ ਨੂੰ ਸਾਹ ਆਉਂਦਾ।
ਹੂੰ।
ਤੁਹਾਡਾ ਬੰਦਾ ਉਹਨੂੰ ਬੀਬੀ ਕਢਾਈ ਆ, ਕਹਿੰਦਾ ਗਿੱਲ ਨਹੀਂ ਨਿਕਲਦੀ, ਮੈਂ ਬਥੇਰੀ ਗੱਲ ਆ। ਹਾਂ, ਮੰਨਿਆ ਹੀ ਨਹੀਂ ਉਹ ਬਹੁਤ ਗਿੱਲ ਆ। ਲਓ ਬਾਈ, ਰਾਤ ਨੂੰ ਦੂਆ ਗੇਅਰ ਲਾ ਲਿਆ ਹੁਣ ਉਹਨੇ।
ਦੂਆ ਹਾਈ
ਦੂਆ ਹਾਈ ਹੁਣ ਆਇਆ ਤਾਂ ਪਹਿਲਾਂ ਕੰਮ ਨਿਬੇੜਨਾ ਮੈਂ ਵੀ ਠੀਕ ਆ।
ਸ਼ੋਅ ਦਾ ਹੀ ਹੈ।
ਉਹਦਾ ਫਿਰ ਉਹਦੇ ਬਾਪੂ ਦੀਆਂ ਫਰਸਾਂ ਹੀ ਦੋ ਰਹਿ ਗਈਆਂ।
ਹੂੰ ਹੂੰ।
ਲੰਬਾ ਹੋ ਗਿਆ ਨਾ ਦੌਰ ਨੂੰ ਟਰੈਕਟਰ ਨੇ ਇਸ ਕਰਕੇ।
ਹਾਂਜੀ।
ਚਲੋ ਮੇਰਾ ਵੀ ਅੱਧਾ ਖੇਤ ਰਹਿ ਗਿਆ, ਉਹਦਾ ਵੀ ਅੱਧਾ ਖੇਤ ਰਹਿ ਗਿਆ। ਲੋ ਬਾਈ, ਕਣਕ ਦੇ ਛਿੱਟੇ ਨੂੰ ਲੱਗ ਗਏ। ਇਹ ਉਹਨਾਂ ਦੇ ਬੰਦੇ ਇੱਕ ਸਾਈਡ ਤੋਂ ਬਾਪੂ
ਨਾ ਵੀ ਖਲਾਂ ਦੀ ਵਾਰੀ ਹੁਣ।
ਆਹ ਨੀਵਾ ਕਰ ਲਿਆ, ਕਹਿੰਦਾ ਨਹੀਂ ਉੱਪਰ ਹੀ ਰੱਖਣਾ ਆ।
ਅੱਛਾ।
ਬਾਈ ਸਤਿ ਸ਼੍ਰੀ ਅਕਾਲ। ਡੀਸੀ ਬਾਈ ਆ ਗਿਆ,
ਹੂੰ ਹੂੰ
ਕਹਿੰਦਾ ਉੱਪਰ ਉੱਪਰ ਤੇ ਹੀ ਲਾਉਣਾ ਹੈ, ਡੂੰਘਾ ਨਹੀਂ ਰੱਖਣਾ।
ਹੂੰ, ਠੀਕ ਹੈ।
ਅੱਗੇ ਹੁੰਦਾ ਤਾਂ ਬਾਈ ਸਾਡੇ ਕੋਲ ਸਰਤਾਜ ਟਰੈਕਟਰ, ਜਦ ਆਪਾਂ ਉੱਪਰ ਪਾਉਂਦੇ ਤਾਂ ਨਾ ਕਈ ਬੰਦੇ ਨੇ ਕਹਿ ਦਿੰਦੇ ਤੇ ਕਹਿੰਦੇ ਇਹਨਾਂ ਕੋਲ ਤਾਂ ਟਰੈਕਟਰ ਮਾੜਾ ਹੈ ਤਾਂ ਉੱਚਾ ਉੱਚਾ ਪਾਉਂਦੇ ਆ।
ਹਾਂ। ਹਾਂ। ਹੂੰ ਹੂੰ।
ਚਲੋ ਐਂ ਤਾਂ ਬਾਬੇ ਨੇ ਕਿਰਪਾ ਕਰਤੀ ਵੀ ਟਰੈਕਟਰ ਬੜਾ ਲਿਆ ਜਾ, ਪਰ ਬਾਪੂ ਉਹਨਾਂ ਦਾ ਹਿਸਾਬ ਉਹੀ ਵੀ ਡਰਿੱਲ ਜਿੰਨਾ ਹੀ ਖੇਤ ਪਾਉਣਾ।
ਹਾਂ। ਹੂੰ
ਚਲੋ ਹੌਲੀ ਹੌਲੀ ਜੇ ਮੈਂ ਹੁੰਦਾ ਮੈਂ ਡੂੰਘਾ ਪਾਉਣਾ ਤਾਂ ਆਪ ਹੁਣ ਲੱਗਿਆ ਵਾ ਪਾਉਣ ਬਾਈ ਪੂਰਾ ਉੱਚਾ ਜਿਹਾ ਰੱਖ ਕੇ, ਕਿਉਂਕਿ ਫੇਰ ਤਾਂ ਇਹਨੇ ਹੁਣ ਵੀ ਕਰਨੀ ਨਹੀਂ, ਹਟਣਾ ਤਾਂ ਹੈ ਨਹੀਂ।
ਹੂੰ। ਹਾਂ।
ਚਲੋ ਲੱਗਿਆ ਬਾਕੀ ਬਾਈ ਮੇਰੇ ਕੋਲ ਥੋੜਾ ਛਿੱਟਾ ਬਚ ਗਿਆ, ਸਾਰੇ ਖੇਤ ਚ ਦੇ ਆਉਣਾ ਇਹ।
ਅੱਛਾ।
ਹਾਂ ਤੇ ਛਿੱਟਾ ਵੀ ਤੇਰ
ਹੂੰ।
ਕਰਦੇ ਜ਼ੋਰ ਸੈਨ, ਕਰਦੇ ਜ਼ੋਰ ਸੈਨ।
ਹੂੰ ਖੁੰਝੇ ਪਰ ਉਹ ਵੀ ਨੀ ਫਾਲੇ ਰੱਖਦਾ।
ਕਿਆ ਹੁਣ ਤੂੰ ਲੱਗਿਆ ਉਹਦਾ ਹੈ।
ਸਵੇਰ ਦੇ ਬਾਈ ਨਹੀਂ ਖੁੰਝੇ, ਪਹਿਲਾਂ ਆਪ ਕਢਾ ਗੁੱਡ ਤੇ ਦੂਈ ਗੱਲਾਂ ਤੇ ਮੇਤੇ ਕਢਾ ਹੁਣ ਫੇਰ ਮੇਤੇ ਪਰ ਇਹਦਾ ਲੰਘ ਗਿਆ ਬਾਹ ਗਿਆ ਖੁੰਝੇ ਪਰ ਫਾਲਾ ਨਹੀਂ ਕਹਿੰਦਾ ਨੀਵਾ ਹੋ ਜਾਣਾ।
ਹਾਂ ਆਵੇ ਤਾਂ ਹੈ ਉਹ। ਇਹਨੂੰ ਤੁਸੀਂ ਟਿਕਾ ਦਿਓ ਉਰੇ ਆਏ ਪਏ ਨੂੰ।
ਵੇਚ ਦੇਣਾ ਆਪਾਂ ਨੇ, ਇੰਨੀ ਮਿਹਨਤ ਕਰੀ ਹੋਵੇ ਦਿਹਾੜੀ ਵਾਲੇ ਨੂੰ।
ਹਾਂ ਹੋਰ ਹੋਰ
ਆਪ ਕੂੜਾ ਰੱਖਿਆ ਵਾ ਇਹ ਬੋਤਲਾਂ ਬੋਤਲਾਂ ਕੋਈ ਹੋਇਆ ਡੀਲਰ ਦੱਸ ਦੀ।
ਇੱਧਰ ਕਹਤੇ ਫਿਰ ਜਾਣਾ ਮੈਂ ਭੇਜ ਦੂੰਗਾ। ਪਾਣੀ ਵਾਲੇ ਜ਼ਿਆਦਾ ਏ।
ਪਰਸੋਂ ਰੌਣਕ ਲੱਗੀ ਪਈ ਸੀ ਉਰੇ।
ਹੋਰ ਪਰਸੋਂ ਦਾ ਲਿਖਾ ਤਾਂ
ਬਣ ਗਿਆ ਖੁੰਝਾ।
ਹਾਂਜੀ ਯਾਰ
ਪੰਮੂ ਨਾਲ ਬੋਤਲ ਜਿਹੜੀ ਭਰੀ ਵੀ ਦੇ ਦੀ ਉਹ ਪੀ ਲੈਂਦਾ ਤਾਂ ਵਿੱਚ ਜਾ ਕੇ
ਇਹ ਵੇਲੇ ਵੀ
ਪਾਣੀ ਵਾਲੀ।
ਅੱਛਾ
ਆਹ ਖੇਤ ਚੁੱਕ ਲਿਆ, ਇੱਕ ਕੱਚ ਜੇ ਬੋਤਲ ਰਹੀ ਉਹਦੇ।
ਭਰੀ ਹੋਈ ਦੀ ਉਹ।
ਹਾਂ ਪੰਮੂ ਵੀ ਪੰਮੂ ਹੈ।
ਹੋਰ ਹਮ ਸਕੂਲ ਹੀ ਅੱਜ ਛੁੱਟੀ ਆ ਛੁੱਟੀ ਦੀ ਅੱਜ ਹੈ ਨਾ।
ਅੱਜ ਵੀ ਤੇਰੇ ਕੁੱਤੇ ਇੱਕ ਬੋਤਲ ਮਾਰਿਆ ਜੀ ਕਿਤੇ। ਹੂੰ
ਬਣ ਗਿਆ ਜ਼ੋਰ ਸਿੰਘ, ਬਣ ਗਿਆ ਜ਼ੋਰ ਸਿੰਘ। ਉੱਧਰ ਦੂਰ ਚੱਲ ਪਿਆ।
ਗੌਰ ਨੂੰ ਜੋੜ ਛੱਡਿਆ।
ਇਹਦਾ ਬੇਮਲੂਮਾ ਜਿਹਾ ਹੀ ਲਾਵੇ ਬਸ।
ਹੋਰ ਗੱਲਾਂ ਨਹੀਂ ਗੱਲਾਂ, ਟਰੈਕਟਰ ਚਲਾਉਣ ਦਾ ਨਜ਼ਾਰਾ ਬਹੁਤ ਇਹਦਾ।
ਪ੍ਰੈਸ਼ਰ ਦਾ ਤਾਂ ਫਿਰ ਆਇਆ ਹੋਣਾ। ਹਾਂ ਇਹ ਨਾਰਮਲ ਆ ਇਹ, ਨਾ ਬੜਿਆ ਜਾਂ ਨਾ ਛੋਟਾ ਜਿਹਾ।
ਹਾਂ ਹਾਂ ਬਾਈ ਖਿੱਚ ਲੋ ਤਿਆਰੀ ਫੇਰ।
ਸਾਡੀ ਤਾਂ ਤਿਆਰੀ ਹੋਈ ਹੈ।
ਕਰ ਦੇਣਾ ਐਲਾਨ ਆਪਾਂ ਨੇ।
ਕਰਦੇ ਕਰਦੇ ਸਾਡੀ ਤਾਂ ਤਿਆਰੀ ਹੋਆ। ਸਾਡੀ ਕਾਹਦੀ ਤਿਆਰੀ, ਚਾਰ ਕੱਪੜੇ ਸੀ ਨਾਲ ਚੱਕ ਲੈਣੇ।
ਹੈਂ?
ਉਹ ਸਾਡੀ ਕਾਹਦੀ ਤਿਆਰੀ, ਚਾਰ ਕੱਪੜੇ ਸੀ ਨਾਲ ਚੱਕ ਲੈਣੇ। ਹੋਰ ਹੁਣ ਤਾਂ ਨਹੀਂ ਪਾਸਪੋਰਟ ਚਾਹੀਦਾ, ਦੇਖ ਲੈ।
ਨਹੀਂ ਨਹੀਂ। ਲੋ ਬਾਈ ਸਾਰਾ ਕੰਮ ਨਿਬੇੜਤਾ, ਵੱਟ ਵੀ ਪੈ ਚੁੱਕੀ ਹੈ ਪੂਰੀ ਦਰ ਪੂਰੀ। ਲੋ ਬਾਈ ਘੱਟੋ ਘੱਟ ਲੱਗ ਗਏ ਬਾਈ ਛੇ ਸੱਤ ਘੰਟੇ ਲੱਗ ਗਏ, ਕਹਿ ਤਾਂ ਦਿੰਦੇ ਆਪਾਂ ਡੇਢ ਦੋ ਵਿੱਘੇ ਫਿਰ ਇਹਦੇ ਫਿਰ ਟਾਈਮ ਸਾਫ ਸਫਾਈ ਕਰਿਆ ਵਾਹਿਆ। ਛੋਟਾ ਖੇਤ ਆ, ਉਹਨੂੰ ਟਾਈਮ ਤਾਂ ਲੱਗਦਾ ਹੀ ਹੈ, ਛਿੱਟਾ ਦਿੱਤਾ।